ਨੂੰ ਪਤਾ ਲੱਗਦਾ ਵੀ ਏਕਮ ਲੜਕੇ ਮੇਰੇ ਸਹੁਰੇ ਗਈ ਹੋਈਆਂ ਠੀਕ ਆ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਠੀਕ ਆ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਨੀ ਦੀ ਬਾਹਰ ਕਿਸੇ ਨਾਲ ਗੱਲਬਾਤਾਂ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਸੱਚੀ ਗੱਲ ਸਾਰਿਆਂ ਨੂੰ ਮੈਂ ਹਨੀ ਸੇਠੀ ਦੀ ਵਾਈਫ ਏਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹਨੀ ਸੇਠੀ ਜਿਹੜਾ ਜਾਇਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸੋ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦਰ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਐ ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਬਾੜ ਲਈ ਸੀ ਤੇ ਰਾਤੀ ਉਤੋਂ ਗੱਡੇ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਇਦਾਂ ਰੇਪ ਹੀ ਸਮਝ ਲੋ ਐ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀ ਐ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਆ ਕਿ AFC ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਹੀ ਮੈਂ ਤੂੰ ਕੀਤੀ ਹੈ ਤੂੰ ਘਬराई ਹੋਈ ਹੈ ਕੀ ਹੋ ਗਿਆ ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਹੈ ਉਹਨੇ ਮੇਰੀ ਕਿਸੇ ਕੋਲ ਵੀ ਕੋਈ ਵੀ ਏਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਦੇ ਕੋਈ ਵੀ ਫੋਟੋ ਵੀਡੀਓ ਪਾ ਦੇਵੇ ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗੇਰੇ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਆ ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ ਠੀਕ ਆ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੂੰ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ ਇਸ ਆਧਾਰ ਤੇ ਵੀ ਉਹਨਾਂ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ ਉਹਦੇ ਚੋਂ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਆ ਜਿਹੜੀ ਮਾਫੀ ਮੰਗਦੀ ਪਈ ਐ ਉਹਨੇ ਕਿਹਾ ਵੀ ਆਸ ਤੋਂ ਬਾਅਦ ਮੇਰਾ ਹੰਨੀ ਸੇਠੀ ਨਾਲ ਕੋਈ ਲਿੰਕ ਕੋਈ ਕੁਝ ਨਹੀਂ ਹੋਗਾ ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਅੰਦਾਜ਼ਾ ਫਿਰ ਅੰਦਾਜ਼ਾ ਕਿੱਥੇ ਵੀ ਹੋਣ ਦਾ ਉਹ ਤੂੰ ਬੇਚੈਜ ਹੋ ਕੇ ਪਾ ਸਕਦਾ ਮੈਂ ਹੰਨੀ ਸੇਠੀ ਦੀ ਵਾਈਫ ਇੱਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹੰਨੀ ਸੇਠੀ ਜਿਹੜਾ ਜ਼ਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦਰ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਐ ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਬਾੜ ਲਈ ਸੀ ਤੇ ਰਾਤੀ ਉਤੋਂ ਗੱਡੇ ਦੀਆਂ ਲਾਈਟਾਂ ਵੀ ਮੈਂ ਸ਼ੀਸ਼ੇ ਵੀ ਲੋਕ ਲਗਾਤੇ ਤੇ ਐਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਦਾ ਰੇਪ ਹੀ ਸਮਝ ਲੋ ਯਾ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀ ਐ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਈਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫਿਰ ਉੱਥੇ ਐ ਕੇ ਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਹੀ ਮੈਂ ਤੂੰ ਕਿੱਥੇ ਹੈ ਤੂੰ ਕਿ ਭਰਾਈ ਹੋਈ ਹੈ ਕੀ ਹੋ ਗਿਆ ਮੈਂ ਕਿ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉਹ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਹੈ ਉਹਨੇ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਆ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕਿ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਇਡ ਕਰਾ ਗਏ ਕਿੰਨਿਆਂ ਨੂੰ ਟੌਰਚਰ ਕਰਕੇ ਇਹਨੇ ਪੈਸੇ ਲਏ ਆ ਸਾਰਾ ਕੁਝ ਲਿਆ ਹੁਣ ਸਾਡੇ ਘਰ ਬਲ ਲਾਇਆ ਹੋਇਆ ਠੀਕ ਆ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਨੇ ਵੀਡੀਓ ਪਈ ਹੈ ਵਾਈਫ ਮੇਰੀ ਨੂੰ 9th ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ ਠੀਕ ਆ ਰਹੀ ਉਹ ਵੀਡੀਓ ਦੀ ਗੱਲ ਹੈ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਝ ਨਾ ਕੁਝ ਗੱਲਬਾਤ ਹੁੰਦੀ ਹੈ 9 ਸਾਲ ਤੋਂ ਮੈਂ ਵਿਆਹਿਆ ਹੋਇਆ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਘਰ ਦੇ ਬੰਦੇ ਸੀ ਗੱਲਬਾਤ ਹੋ ਜਾਂਦੀ ਥੋੜੀ ਵੀ ਭੈਣਾਂ ਹੋਣਗੀਆਂ ਥੋੜੀ ਵੀ ਵਾਈਫ ਹੋਣਗੀਆਂ ਹਰੇਕ ਦੀ ਆਪਸ ਵਿੱਚ ਬੰਧ ਹੁੰਦੀਆਂ ਇਹਨੇ ਉਸ ਚੀਜ਼ ਦਾ ਫਾਇਦਾ ਠਾ ਕੇ ਜਦੋਂ ਦਾ ਹੁਣ 6 7 8 ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ ਇਹਦੀ ਰਿਸ਼ਤੇਦਾਰੀ ਚ ਭੈਣ ਲੱਗਦੀ ਹੈ ਮੇਰੀ ਵਾਈਫ ਠੀਕ ਆ ਪ੍ਰਿੰਕਲ ਦੀ ਇਹਨੂੰ ਪਤਾ ਲੱਗਦਾ ਵੀ ਏਕਮ ਲੜਕੇ ਮੇਰੇ ਸਹੁਰੇ ਗਈ ਹੋਈਆਂ ਠੀਕ ਆ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਕੀਕਾ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਨੀ ਦੀ ਬਾਅਦ ਕਿਸੇ ਨਾਲ ਗੱਲਬਾਤਾਂ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਅਹ ਟ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ ਵੀ ਇਹ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤੈਨੂੰ ਘਰੋਂ ਕੱਢਣਾ ਚਾਹੁੰਦੇ ਨੇ ਵਾਇਬ ਛੱਡੋ ਇਹਨੇ ਮੇਰੇ 5 ਸਾਲ ਦੇ ਬੇਟੇ ਤੋਂ ਵੀ ਵੀਡੀਓ ਬਣਵਾ ਲਈ ਜਿਹਦੇ ਕੀ ਗਵਾ ਮੇਰੀ ਸੱਸ ਵੀ ਆ ਠੀਕ ਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇੱਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਦੇ ਕੋਈ ਵੀ ਫੋਟੋ ਵੀਡੀਓ ਪਾ ਦੇ ਉਹਦੇ ਤੇ ਮੇਰਾ ਕੋਈ ਕਨੇਮ ਨਹੀਂ ਹੋ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗੇਰੇ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਆ ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ ਠੀਕ ਹੈ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੌਮ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਹੈ ਇਸ ਆਧਾਰ ਤੇ ਵੀ ਉਹਨਾਂ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ ਠੀਕ ਹੈ ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ ਉਹ ਤੂੰ ਬੇਝਿਜਕ ਹੋ ਕੇ ਪਾ ਸਕਦਾ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਹੈ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕੀ ਨਹੀਂ ਆਈ ਹੈਗੀ ਖੋਪਰਾ ਬਣ ਕੇ ਬਾਰ ਬਾਰ ਫੋਨ ਨਾ ਕਰੂ ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ ਕੋਈ ਕੁਝ ਨਹੀਂ ਕੀਤਾ ਹੈਗਾ ਠੀਕ ਆ ਘਰਾਂ ਦੀਆਂ ਲੜਾਈਆਂ ਨੇ ਇਹਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਇਸਾਈਡ ਕਰਵਾਇਆ ਸਾਰੇ ਲੁਧਿਆਣੇ ਨੂੰ ਪਤਾ ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ ਪਰ ਕੋਈ ਇਹਨੇ ਬੋਲ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹੇ ਗਾਂਧੀ ਬੋਲਦਾ ਜੇ ਲੜਾਈ ਹੋਣੀ ਹੁੰਦੀ 9 ਸਾਲ ਹੋ ਗਏ ਵਿਆਹ ਇਹਨੂੰ ਠੀਕ ਆ ਸਾਲ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਚ ਹੁੰਦੀ 9 ਸਾਲ 8 ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ ਲੜਾਈ 3-4 ਵਾਰ ਹੋਈ ਆ ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਪੜਕਾਉਣਾ ਜਨਾਨੀ ਨੂੰ ਕੋਈ ਵੀ ਚਾਹੇ ਤੁਹਾਡੀ ਵਾਈਫ ਆ ਤੁਹਾਡੀ ਭੈਣ ਆ ਜਾਂ ਕੋਈ ਵੀ ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ ਠੀਕ ਆ ਤਾਂ ਅਬੇ ਸਾਰੇ ੜਕਣਾ ਹੀ ੜਕਣਾ ਉੱਪਰ ਜੀ ਆਪਾਂ ਲੜੇ ਹੋਈਏ ਉਹ ਤਾਂ ਗੱਲ ਹੋਰ ਆ ਠੀਕ ਆ ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹਨਾ ਵੀ ਤੁਸੀਂ ਵੀ ਪਰਿਵਾਰ ਵਾਲਿਆਂ ਨਾ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲਾਂ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ ਐਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਬੈਠਦੇ ਆਂ ਭਰਾ ਮੇਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਪਤਾ ਹਾਂ ਉਹਦੇ ਦੋਸਤ ਦੀ ਘਰ ਦੀ ਦੀ ਤੋਂ ਭਲਾਦੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ ਉਹ ਹੁਣ ਇਹ ਕਹਿ ਰਹੇ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ ਠੀਕ ਆ ਸਾਰੀਆਂ ਗੱਲਾਂ ਇਹਨੂੰ ਸਖਾਈਆਂ ਗਈਆਂ ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ ਪਿਛਲੇ ਹਫ਼ਤੇ ਮੇਰੀ ਸਹੁਰਿਆਂ ਨਾਲ ਫੋਟੋ ਆ ਠੀਕ ਆ ਸਾਡਾ ਵਧੀਆ ਆਣ ਜਾਣਾ ਸਾਰਾ ਕੁਝ ਵਧੀਆ ਵਾ ਠੀਕ ਆ ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਝ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾ ਮੇਰੇ ਕੋਲੇ ਇਹਦੇ ਘਰਦਿਆਂ ਦੀਆਂ ਹੋਰ ਵਾਲੇ ਦਵਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ ਚ ਬੈਠ ਕੇ ਦੇਖਣ ਵਾਲੀਆਂ ਵੀ ਹੈਗੀਆਂ ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾ ਜਰ ਮੰਨ ਕੇ ਚੱਲਦਾ ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ ਹੈ ਕਿਸੇ ਦਾ ਘਰ ਬਚਿਆ ਰਵੇ ਉਹ ਬਹੁਤ ਵੱਡੀ ਗੱਲ ਹੈ ਤੂੰ ਜੋ ਗੰਦ ਪਾਉਣਾ ਸੀ ਜੋ ਕਰਨਾ ਸੀ ਬੰਦਾ ਬੰਦਿਆਂ ਵਾਲੀ ਲੜਾਈ ਲੜਦਾ ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ ਸੀ ਤਾਂ ਫੇਰ ਇਕੱਠੇ ਆ ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ ਤੂੰ ਪਿਛਲੀ ਵੀਡੀਓ ਚ ਵੀ ਇਹ ਗੱਲ ਕਹਿ ਰਿਹਾ ਹਾਂ ਵੀ ਉਹ ਨੌਵੇਂ ਬਿਉਹਾਨੀ ਕਹਿੰਦਾ 20 ਦਿਨ ਰੁਕ ਜਾ 20 ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਹੈ ਜਿਹੜਾ ਕਿ ਹਰੇਕ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਜਨਾਨੀ ਨੂੰ ਸਭ ਨੂੰ ਲੱਗਦਾ ਦੁਨੀਆ ਤੇ ਕੌੜਤਾਈ ਹੈ ਨਾ ਉਹ ਸਭ ਨੂੰ ਲੱਗਦਾ ਤੇ ਅਸੀਂ ਕਿੱਦਾਂ ਦੇ ਹੈਗੇ ਆ ਕਿੱਦਾਂ ਦੇ ਨਹੀਂ ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ ਤੇ ਤੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ ਉਹਨੇ ਸਾਨੂੰ 2 ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇੱਥੇ ਕੇਸ ਕਰ ਦੇ ਇਹ ਹੁੰਦੇ ਨੇ ਯਾਰ ਦੋਸਤ ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ ਉਹ ਘਰ ਦੀ ਦਾ ਫੋਨ ਕਰਨ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਵੱਡੀ ਗੱਲ ਨਹੀਂ ਹੈਗੀ ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ ਫਿਰ ਤੁਸੀਂ ਉਹਨੂੰ ਮੈਨਿਪੂਲੇਟ ਕਰਕੇ ਆ ਕੁਝ ਕਰਾਉਨੇ ਸੋ ਜੋ ਮੈਂ ਸਚਾਈ ਸੀ ਸਾਹਮਣੇ ਰੱਖਦੀ ਆ ਮੈਂ ਆਪਣੇ ਪਰਿਵਾਰ ਨਾਲ ਆ ਖੁਸ਼ ਆ ਮੇਰੇ ਭਰਾ ਦਾ ਮੇਰੀ ਜਨਾਨੀ ਦਾ ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਿੰਕਲ ਹੋਊਗਾ ਜੀ ਧੰਨਵਾਦ